ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਕੱਲ੍ਹ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਗ੍ਰਹਿਸਤੀ ਜੀਵਨ ਵਿਆਹ ਬਾਰੇ ਸਾਂਝ ਪਾਉਂਦੇ ਹਾਂ ਜੀ। ਸਭ ਤੋਂ ਪਹਿਲਾਂ ਸੰਗਤ ਜੀ, ਆਪ ਜੀ ਦੇ ਅੱਗੇ ਬੇਨਤੀ ਹੈ ਕਿ ਅਲੱਗ-ਅਲੱਗ ਇਤਿਹਾਸਕਾਰਾਂ ਨੇ ਗੁਰੂ ਜੀ ਦੇ ਵਿਆਹ ਬਾਰੇ ਅਲੱਗ-ਅਲੱਗ ਵਿਚਾਰ ਪ੍ਰਗਟ ਕੀਤੇ ਹਨ। ਇਹ ਬਹੁਤ ਹੀ ਅਫਸੋਸ ਵਾਲੀ ਗੱਲ ਹੈ ਕਿ ਅਜੇ ਕਿੰਨੇ ਕੁ ਸੌ ਸਾਲ ਹੋਏ ਹਨ ਗੁਰੂ ਸਾਹਿਬਾਨ ਦੇ ਇਤਿਹਾਸ ਨੂੰ, ਅਤੇ ਅਸੀਂ ਆਪਣੇ ਗੁਰੂ ਸਾਹਿਬਾਨ ਦੇ ਇਤਿਹਾਸ ਨੂੰ ਸਾਂਭ ਕੇ ਨਹੀਂ ਰੱਖ ਸਕੇ। ਜਾਂ ਹੁਣ ਅੱਜ ਤੇ ਕਹੀਏ ਬਹੁਤ ਦੁਨੀਆ ਇਤਿਹਾਸ ਲਿਖਣ ਲਈ ਤਿਆਰ ਹੋ ਜਾਊਗੀ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਪਤਾ ਨਹੀਂ ਉਸ ਸਮੇਂ ਜੋ ਇਤਿਹਾਸ ਲਿਖਿਆ ਜਾਂ ਫਿਰ ਉਹ ਉਸ ਇਤਿਹਾਸ ਨਾਲ ਕੀ ਵਾਪਰਿਆ ਜਾਂ ਕਿਸ ਤਰ੍ਹਾਂ ਇਤਿਹਾਸ ਦੇ ਨਾਲ ਮਤਲਬ ਉਹਦੇ ਵਿੱਚ ਕੋਈ ਚੀਜ਼ਾਂ ਹੋਰ ਲਿਖ ਦਿੱਤੀਆਂ ਗਈਆਂ ਜਾਂ ਨਹੀਂ ਲਿਖੀਆਂ ਗਈਆਂ, ਇਹ ਪਰਮੇਸ਼ਰ ਹੀ ਜਾਣਨ ਸੱਚਾਈ ਨੂੰ। ਜੋ ਦਸ਼ਮੇਸ਼ ਪਿਤਾ ਜੀ ਦੇ ਵਿਆਹ ਬਾਰੇ ਸੱਚਾਈ ਦਾਸੀ ਨੂੰ ਸਮਝ ਲੱਗੀ ਹੈ, ਉਹ ਆਪ ਜੀ ਦੇ ਨਾਲ ਸਾਂਝੀ ਕਰ ਰਹੀ ਹਾਂ ਜੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਸੰਮਤ ਸਤਾਰਾਂ ਸੌ ਚੌਂਤੀ ਦੀ ਵਿਸਾਖੀ ਦੇ ਸਮੇਂ ਜਦੋਂ ਦੇਸ਼ ਪ੍ਰਦੇਸ਼ਾਂ ਤੋਂ ਸਤਿਗੁਰੂ ਜੀ ਦੇ ਦਰਸ਼ਨ ਵਾਸਤੇ ਸੰਗਤਾਂ ਆਈਆਂ, ਤਾਂ ਲਾਹੌਰ ਦੀ ਸੰਗਤ ਵਿੱਚੋਂ ਇੱਕ ਸੁਪਿੱਖੀ ਖੱਤਰੀ, ਜਿਸ ਦਾ ਨਾਮ ਹਰਜਸ ਸੀ, ਉਸਨੇ ਆਪਣੀ ਲੜਕੀ ਜੀਤੋ ਦਾ ਰਿਸ਼ਤਾ ਗੁਰੂ ਜੀ ਨਾਲ ਕਰ ਦਿੱਤਾ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਛੋਟੀ ਉਮਰ ਵਿੱਚ ਰਿਸ਼ਤੇ ਕਰ ਦਿੱਤੇ ਜਾਂਦੇ ਸੀ, ਪਰ ਫਿਰ ਵਿਆਹ ਕੁਛ ਸਮਾਂ ਠਹਿਰ ਕੇ ਕੀਤਾ ਜਾਂਦਾ ਸੀ। ਇਹ ਸੁਣਨ ਦੇ ਵਿੱਚ ਆਇਆ ਹੈ ਕਿ ਜੇ ਜਿਹੜੇ ਮਾਤਾ ਜੀਤੋ ਜੀ ਸੀ, ਜਦੋਂ ਉਹ ਪਹਿਲੀ ਵਾਰ ਮਾਤਾ ਗੁਜਰੀ ਜੀ ਨੂੰ ਮਿਲੇ ਤਾਂ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਮਿਲ ਕੇ ਕਿਹਾ ਕਿ ਤੂੰ ਤੇ ਬੇਟਾ ਬਹੁਤ ਸੁੰਦਰ ਹੈ, ਮੈਂ ਤੈਨੂੰ ਅੱਜ ਤੋਂ ਸੁੰਦਰੀ ਹੀ ਕਹਾਂਗੀ। ਇਸ ਤਰ੍ਹਾਂ ਫਿਰ ਮਾਤਾ ਜੀਤੋ ਜੀ ਦਾ ਨਾਂ ਹੀ ਸੁੰਦਰੀ ਪੈ ਗਿਆ ਸੀ, ਕਿਉਂਕਿ ਜਦੋਂ ਤੋਂ ਰਿਸ਼ਤਾ ਪੱਕਾ ਹੋਇਆ ਸੀ, ਜਦੋਂ ਤੋਂ ਵਿਆਹ ਹੋਇਆ ਸੀ, ਉਹਦੇ ਵਿਚਕਾਰ ਜੋ ਵਕਤ ਸੀ, ਉਸ ਸਮੇਂ ਆਪ ਜੀ ਨੂੰ ਜੀਤੋ ਨਾਂ ਨਾਲ ਕੋਈ ਨਹੀਂ ਸੀ ਬੁਲਾਉਂਦਾ, ਸਾਰੇ ਸੁੰਦਰੀ ਜੀ ਹੀ ਬੁਲਾਉਣ ਲੱਗ ਗਏ ਸੀ।
ਇਸ ਤਰ੍ਹਾਂ ਕਈ ਦਫਾ ਕਈ ਜਗ੍ਹਾ 'ਤੇ ਇਤਿਹਾਸਕਾਰਾਂ ਨੂੰ ਇਹ ਗਲਤਫਹਿਮੀ ਹੋਈ ਹੈ ਕਿ ਮਾਤਾ ਸੁੰਦਰੀ ਜੀ ਕੋਈ ਹੋਰ ਸੀ ਅਤੇ ਮਾਤਾ ਜੀਤੋ ਜੀ ਕੋਈ ਹੋਰ ਸੀ, ਪਰ ਮਾਤਾ ਜੀਤੋ ਜੀ ਦਾ ਉਹਨਾਂ ਦਾ ਆਪਣਾ ਪੇਕੇ ਘਰ ਦਾ ਨਾਮ ਸੀ ਅਤੇ ਉਹਨਾਂ ਦਾ ਨਾਂ ਮਾਤਾ ਗੁਜਰੀ ਜੀ ਵੱਲੋਂ ਸੁੰਦਰੀ ਜੀ ਪੈ ਗਿਆ ਸੀ। ਵਾਹਿਗੁਰੂ ਜੀ। ਵਿਆਹ ਦਾ ਦਿਨ ਹਾੜ ਮਹੀਨੇ ਵਿੱਚ ਨਿਯਤ ਕਰਕੇ ਗੁਰੂ ਜੀ ਨੇ ਦੇਸ਼ ਦੇ ਵਿਗੜੇ ਹੋਏ ਹਾਲਾਤ ਨੂੰ ਮੁੱਖ ਰੱਖ ਕੇ ਅਨੰਦਪੁਰ ਤੋਂ ਸੱਤ ਅੱਠ ਮੀਲ ਉੱਤਰ ਦਿਸ਼ਾ ਪਹਾੜ ਵਿੱਚ ਇੱਕ ਸੁੰਦਰ ਸ਼ਹਿਰ ਰਚ ਕੇ ਉਸ ਵਿੱਚ ਸੁਭਿੱਖੀ ਦੇ ਪਰਿਵਾਰ ਨੂੰ ਨਿਵਾਸ ਕਰਾ ਕੇ ਤੇਈ ਹਾੜ ਸਤਾਰਾਂ ਸੌ ਚੌਂਤੀ ਨੂੰ ਆਪਣੇ ਵਿਆਹ ਦੀ ਮਰਿਆਦਾ ਨੂੰ ਪੂਰਨ ਕੀਤਾ। ਅੱਜ ਕੱਲ੍ਹ ਇਹ ਅਸਥਾਨ ਗੁਰੂ ਕਾ ਲਾਹੌਰ ਨਾਮ ਕਰਕੇ ਪ੍ਰਸਿੱਧ ਹੈ। ਦੂਸਰਾ ਜੋ ਆਪਾਂ ਸਾਰੇ ਜਾਣਦੇ ਹਾਂ, ਮਾਤਾ ਸਾਹਿਬ ਦੇਵਾਂ ਜੀ, ਉਹਨਾਂ ਦੇ ਮਾਤਾ ਪਿਤਾ ਨੇ ਗੁਰੂ ਜੀ ਕੋਲ ਬੇਨਤੀ ਕੀਤੀ ਸੀ ਕਿ ਉਹਨਾਂ ਦੀ ਬੇਟੀ ਨੇ ਗੁਰੂ ਜੀ ਨੂੰ ਆਪਣਾ ਪਤੀ ਸਵੀਕਾਰ ਕਰ ਲਿਆ ਹੈ ਅਤੇ ਉਹ ਹੋਰ ਕਿਤੇ ਵਿਆਹ ਨਹੀਂ ਕਰਾਉਣਗੇ। ਇਸ ਕਰਕੇ ਫਿਰ ਸੰਗਤ ਦੇ ਵਿੱਚ ਜਦੋਂ ਉਹਨਾਂ ਨੇ ਇਹ ਬੇਨਤੀ ਕੀਤੀ, ਸੰਗਤ ਨੇ ਅਤੇ ਗੁਰੂ ਸਾਹਿਬਾਨ ਨੇ ਕਿਹਾ ਕਿ ਗੁਰੂ ਜੀ ਪਹਿਲਾਂ ਹੀ ਗ੍ਰਹਿਸਤੀ ਜੀਵਨ ਧਾਰਨ ਕਰ ਚੁੱਕੇ ਨੇ ਅਤੇ ਜੇ ਇਹ ਰਿਸ਼ਤਾ ਉਹ ਮਨਜ਼ੂਰ ਕਰਦੇ ਨੇ ਤਾਂ ਇਹ ਜੋ ਵਿਆਹ ਹੋਏਗਾ ਇਹ ਇੱਕ ਰੂਹਾਨੀਅਤ ਵਿਆਹ ਹੋਏਗਾ। ਗੁਰੂ ਜੀ ਦਾ ਸਰੀਰਕ ਸੰਬੰਧ ਮਾਤਾ ਜੀ ਨਾਲ ਨਹੀਂ ਹੋਏਗਾ। ਅਤੇ ਇਸ ਤਰ੍ਹਾਂ ਫਿਰ ਮਾਤਾ ਜੀ ਨੂੰ ਗੁਰੂ ਜੀ ਨੇ ਖਾਲਸੇ ਦੀ ਮਾਤਾ ਦਾ ਖਿਤਾਬ ਦਿੱਤਾ ਸੀ। ਇਹ ਆਪਾਂ ਸਾਰੇ ਜਾਣਦੇ ਹਾਂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।